ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਛੱਬੀ ਜਨਵਰੀ ਗਣਤੰਤਰ ਦਿਵਸ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਪਰ ਇਸ ਵਾਰ ਜਿਹੜਾ ਇਹ ਛੱਬੀ ਜਨਵਰੀ ਦਾ ਦਿਨ ਮਨਾਇਆ ਜਾਵੇਗਾ, ਇਹਦੇ ਵਿੱਚ ਕੁਝ ਬਦਲਾਵ ਆਏ ਨੇ। ਬਦਲਾਵ ਇਹ ਹੈ ਕਿ ਪੰਜਾਬ ਦੀਆਂ ਜਿਹੜੀਆਂ ਇਹਦੇ ਵਿੱਚ ਖਾਸ ਝਾਕੀਆਂ ਨੇ, ਉਹਨੂੰ ਕੇਂਦਰ ਦੇ ਵੱਲੋਂ ਨਕਾਰ ਦਿੱਤਾ ਗਿਆ ਹੈ ਤੇ ਇਹ ਬਿਆਨ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਨੇ। ਇਹ ਕਿਉਂ ਹੋਇਆ ਜਾਂ ਪੰਜਾਬ ਨੂੰ ਕਿਹੜੀ ਗੱਲੋਂ ਪਾਸੇ ਕੀਤਾ ਗਿਆ, ਇਹਦੇ ਪਿੱਛੇ ਕਿਹੜੀ ਰਾਜਨੀਤੀ ਛੁਪੀ ਹੋਈ ਹੈ, ਇਸ ਬਾਰੇ ਗੱਲਬਾਤ ਕਰਾਂਗੇ ਆਰਐਮਪੀਆਈ ਦੇ ਕੌਮੀ ਜਨਰਲ ਸਕੱਤਰ ਸ਼੍ਰੀ ਮੰਗਤ ਰਾਮ ਪਾਸਲਾ ਜੀ ਦੇ ਨਾਲ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਸਰ, ਗਣਤੰਤਰ ਦਿਵਸ ਤੇ ਪੰਜਾਬ ਨੂੰ ਕਿਉਂ ਸਾਈਡ ਤੇ ਕੀਤਾ ਗਿਆ?
ਗਣਤੰਤਰ ਦਿਵਸ ਸਾਡੇ ਵਾਸਤੇ ਇੱਕ ਬਹੁਤ ਹੀ ਮਹੱਤਵਪੂਰਨ ਦਿਨ ਹੈ।
ਹੂੰ
ਸਾਡੇ ਦੇਸ਼ ਦੀ ਸਰਕਾਰ ਇਸ ਦਿਨ ਦੇ ਉੱਤੇ ਜਿੱਥੇ ਆਪਣੀ ਸਾਰੀ ਤਾਕਤ ਦਾ, ਆਪਣੀਆਂ ਵਿਕਾਸ ਦਾ ਪ੍ਰਗਟਾਵਾ ਕਰਦੀ ਹੈ, ਦਿਖਾਲਦੀ ਹੈ, ਔਰ ਫਿਰ ਦੁਨੀਆ ਦੇ ਮਹਿਮਾਨ ਸੱਦਦੀ ਹੈ।
ਹੂੰ
ਪਹਿਲਾਂ ਅਮਰੀਕਾ ਦੇ ਪ੍ਰਧਾਨ ਨੂੰ ਸੱਦਿਆ ਗਿਆ, ਉਹ ਨਹੀਂ ਆਇਆ। ਹੁਣ ਫਰਾਂਸ ਦਾ ਰਾਸ਼ਟਰਪਤੀ ਆ ਰਿਹਾ।
ਹੂੰ
ਲੇਕਿਨ ਉਸ ਸਾਰੇ ਦਿਖਾਵੇ ਵਿੱਚ ਪੰਜਾਬ ਨਹੀਂ ਦਿਸੇਗਾ।
ਹੂੰ
ਇੱਕ ਵਾਰੀ ਬੰਗਾਲ ਨਹੀਂ ਸੀ ਦਿਸਿਆ, ਬੰਗਾਲ ਦਾ ਝਾਕੀ ਨਹੀਂ ਸੀ ਲਿਆਂਦੀ, ਕਿਉਂਕਿ ਬੰਗਾਲ ਵਿੱਚ ਉਦੋਂ ਖੱਬੇ ਪੱਖੀਆਂ ਦੀ ਸਰਕਾਰ ਸੀ।
ਜੀ।
ਤੇ ਜਿਹੜਾ ਮੋਦੀ ਸ਼ਹੀਦਾਂ ਦੇ ਦਿਨ ਦੇ ਉੱਤੇ ਸਿੱਖ ਬਣ ਕੇ ਕਹਿੰਦਾ ਵੀ ਮੈਨੂੰ ਪੰਜਾਬ ਦੀਆਂ ਸ਼ਹਾਦਤਾਂ ਤੇ ਬੜਾ ਮਾਣ ਹੈ ਜੀ, ਪੰਜਾਬ ਨੇ ਬੜੀਆਂ ਕੁਰਬਾਨੀਆਂ ਕੀਤੀਆਂ, ਉਸ ਮੋਦੀ ਨੂੰ ਸਵਾਲ ਕਰਨਾ ਚਾਹੀਦਾ ਵੀ ਇਹ ਜ਼ਬਾਨੀ ਜਿਹੜਾ ਜ਼ਬਾਨ ਕਰਦਾ ਕਰ ਰਿਹਾ ਕਰ ਰਿਹਾ ਜ਼ਬਾਨ ਚੋਂ ਕਦੀ ਅਮਲ 'ਚ ਵੀ ਕਰੇਗਾ?
ਮਾਣ ਹੈ, ਹੂੰ ਹੂੰ
ਅਮਲ 'ਚ ਇਹ ਕਰ ਰਿਹਾ ਵੀ ਉਸ ਪੰਜਾਬ ਦੀ ਧਰਤੀ ਜਿਹੜੀ ਕੁਰਬਾਨੀਆਂ ਦੀ ਧਰਤੀ ਆ, ਉਹਦੀ ਝਾਕੀ ਨਹੀਂ ਹੋਣੀ ਛੱਬੀ ਜਨਵਰੀ ਵਿੱਚ।
ਹੂੰ ਹੂੰ
ਅਸਲ 'ਚ ਤੂੰ ਇੱਕ ਪਖੰਡੀ ਕਿਸਮ ਦਾ ਇਹ ਨਾਟਕ ਰਚ ਰਿਹਾ ਕਹਿ ਕੇ ਵੀ ਮੈਨੂੰ ਪੰਜਾਬ ਨਾਲ ਕੁਰਬਾਨੀਆਂ ਤੇ ਬੜਾ ਮਾਣ ਆ, ਪਰ ਅਸਲ ਦਿਲੋਂ ਤੂੰ ਉਹਨਾਂ ਕੁਰਬਾਨੀਆਂ ਨੂੰ ਨਫ਼ਰਤ ਕਰਦਾ ਹੈ, ਕਿਉਂਕਿ ਉਹ ਕੁਰਬਾਨੀਆਂ ਧਰਮ ਨਿਰਪੱਖਤਾ ਤੇ ਸਾਰੇ ਧਰਮਾਂ ਦਾ ਸਨਮਾਨ ਕਰਨ ਲਈ ਕੀਤੀਆਂ ਗਈਆਂ, ਉਹ ਕੁਰਬਾਨੀਆਂ ਦੇਸ਼ ਦੀ ਆਜ਼ਾਦੀ ਲਈ ਕੀਤੀਆਂ ਗਈਆਂ, ਉਹ ਕੁਰਬਾਨੀਆਂ ਇਸ ਲਈ ਕੀਤੀਆਂ ਗਈਆਂ ਸਾਡੇ ਸਾਰਿਆਂ ਦਾ ਰੱਬ ਇੱਕ ਆ, ਸਾਡਾ ਸਭ ਦਾ ਪ੍ਰਮਾਤਮਾ ਸਾਂਝਾ ਆ, ਅਸੀਂ ਸਾਰੇ ਭਾਈ ਭਾਈ ਆ।
ਹੂੰ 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 ਹੂੰ
ਜਦ ਕਿ ਤੂੰ ਅਸਲ 'ਚ ਭਾਈ ਭਾਈ ਨੂੰ ਲੜਾ ਕੇ ਤੇਰੀ ਵਿਚਾਰਧਾਰਾ ਲੜਾਉਣਾ ਚਾਹੁੰਦੀ ਆ ਲੋਕਾਂ ਨੂੰ, ਇਸੇ ਕਰਕੇ ਤੈਨੂੰ ਪੰਜਾਬ ਦੀ ਝਾਕੀ ਪਸੰਦ ਨਹੀਂ ਹੈ।
ਹੂੰ ਜੀ।
ਇਹ ਕਿਹਾ ਜਾਣਾ, ਇੱਕ ਬੀਜੇਪੀ ਦਾ ਆਗੂ ਨੇ ਕਿਹਾ ਵੀ ਇਹਦੇ ਵਿੱਚ ਭਗਵੰਤ ਮਾਨ ਦੀ ਫੋਟੋ ਤਾਂ ਝਾਕੀ ਰੱਦ ਕੀਤੀ ਗਈ ਹੈ।
ਹੂੰ
ਤੁਸੀਂ ਦੱਸ ਦਿਓ ਵੀ ਇਹ ਝਾਕੀ ਦੇ ਵਿੱਚ ਫੋਟੋ ਨਾ ਲੱਗੇ।
ਫੋਟੋ ਨਹੀਂ ਲੱਗਣੀ। ਹੂੰ
ਪਹਿਲਾਂ ਸਰਕਾਰ ਨੇ ਕਹਿਤਾ ਸਾਡੀ ਫੋਟੋ ਨਹੀਂ ਹੈ, ਪਰ ਜੇ ਲਾਈ ਤਾਂ ਕਹਿ ਦਿਓ ਰੱਦ ਕਰ ਦਿਓ ਵੀ ਆਹ ਨਹੀਂ ਫੋਟੋ ਨਹੀਂ ਚਾਹੀਦੀ।
ਹੂੰ ਪਰ ਝਾਕੀ ਨਹੀਂ ਰੱਦ ਹੋਣੀ ਚਾਹੀਦੀ।
ਝਾਕੀ ਰੱਦ ਕਿਵੇਂ ਕਰਤੀ ਬਹਿ ਕੇ?
ਹੂੰ
ਝਾਕੀ ਇਸ ਕਰਕੇ ਰੱਦ ਕਰਤੀ ਵੀ ਪੰਜਾਬ ਦਾ ਜਿਹੜਾ ਨਾਵਰੀ ਦਾ ਇਤਿਹਾਸ ਹੈ ਨਾ, ਉਹਨੂੰ ਮੋਦੀ ਪਸੰਦ ਨਹੀਂ ਕਰਦਾ, ਉਹਦੇ ਏਜੰਡੇ ਤੇ ਆ ਪੰਜਾਬ।
ਹੂੰ ਹੂੰ ਹੂੰ
ਔਰ ਮੈਂ ਪੰਜਾਬੀਆਂ ਨੂੰ ਉਚੇਚੇ ਤੌਰ ਤੇ ਕਹਿਣਾ ਚਾਹੁੰਦਾ ਵੀ ਪੰਜਾਬੀਓ, ਤੁਸੀਂ ਸਮਝ ਲਓ ਦੁਸ਼ਮਣ ਕਿੱਥੇ ਕਿੰਨਾ ਕੁਛ ਕਰ ਰਿਹਾ।
ਹੂੰ
ਅੰਤਰਰਾਸ਼ਟਰੀ ਪੱਧਰ ਤੇ ਕ੍ਰਿਕਟ ਦੇ ਮੈਚ ਹੋਏ, ਪੰਜਾਬ 'ਚੋਂ ਮੈਚ ਨਹੀਂ ਦਿੱਤਾ ਕੋਈ, ਇਸ ਕਰਕੇ ਕਿਉਂਕਿ ਪੰਜਾਬ ਆ।
ਹੂੰ ਨਹੀਂ ਦਿੱਤਾ। ਹੂੰ
ਫਿਰ ਇਸੇ ਤਰ੍ਹਾਂ ਪੰਜਾਬ ਦਾ ਹਰ ਗੱਲ ਤੇ ਵੇਰਵਾ ਵੱਟਾ, ਸਾਨੂੰ ਬੋਲੀ ਦੇ ਸਵਾਲ ਤੇ, ਸਾਡਾ ਪਾਣੀ ਦੇ ਮਸਲੇ ਤੇ, ਬਿਆਸ ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਹੈ ਉਹ 'ਚੋਂ ਪੰਜਾਬ ਦਾ ਬੰਦਾ ਕੱਢਤਾ ਗਿਆ, ਸਾਡਾ ਪ੍ਰਬੰਧ ਵਿੱਚ ਕੋਈ ਹਿੱਸੇਦਾਰੀ ਨਹੀਂ ਹੈ।
ਹੂੰ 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 ਹੂੰ
ਤੇ ਹੁਣ ਫਿਰ ਅਖੀਰਲਾ ਸਿਰਾ ਕਰਤਾ ਬਹਿ ਕੇ ਵੀ ਪੰਜਾਬ ਦੀ ਝਾਕੀ ਉੱਥੇ ਨਹੀਂ ਹੋਈ।
ਨਹੀਂ ਹੋਏਗੀ। ਹੂੰ
ਮੈਂ ਸਮਝਦਾ ਕਿ ਇਹ ਇਕੱਲਾ ਝਾਕੀ ਦਾ ਮੁੱਦਾ ਨਹੀਂ ਹੈ, ਇਹ ਮੋਦੀ ਦੇ ਮਨ 'ਚ ਪੰਜਾਬ ਦੇ ਇਨਕਲਾਬੀ ਇਤਿਹਾਸ ਲਈ, ਪੰਜਾਬ ਦੇ ਇਹ ਕੁਰਬਾਨੀਆਂ ਭਰੇ ਇਤਿਹਾਸ ਲਈ ਨਫ਼ਰਤ ਦਾ ਚਿੰਨ੍ਹ ਆ।
ਹੂੰ ਹੂੰ ਹੂੰ
ਇਸ ਪੰਜਾਬ ਗੱਲ ਨੂੰ ਸਮਝਣਾ ਚਾਹੀਦਾ। ਝਾਕੀ ਤੇ ਲੱਗ ਵੀ ਜਾਂਦੀ ਤੇ ਇਹਦੇ ਨਾਲ ਕੋਈ ਬਹੁਤ ਵੱਡਾ ਤਬਦੀਲੀ ਦੇਸ਼ 'ਚ ਨਹੀਂ ਸੀ ਆਉਣੀ, ਪਰ ਜਿਹੜੀ ਨਫ਼ਰਤ ਹੈ ਮੋਦੀ ਦੇ ਮਨ 'ਚ ਵੀ ਪੰਜਾਬ ਨਾਵਰੀ ਦਾ ਇਤਿਹਾਸ ਰਚਣ ਵਾਲਾ, ਪੰਜਾਬ ਦੇ ਲੋਕਾਂ ਨੇ ਦੇਸ਼ ਲਈ ਕੁਰਬਾਨੀਆਂ ਕਿੰਨੀਆਂ ਕੀਤੀ।
ਹੂੰ ਹੂੰ
ਅੱਜ ਵੀ ਭਾਰਤ ਦੇ ਵਿੱਚ ਜੇ ਸੱਤਾ ਦੀ ਤਬਦੀਲੀ ਹੋਣੀ, ਉਹ 'ਚ ਪੰਜਾਬੀਆਂ ਨੇ ਬਹੁਤ ਵੱਡਾ ਰੋਲ ਅਦਾ ਕਰਨਾ ਹੈ।
ਹੂੰ ਕੀਤਾ ਹੂੰ
ਉਹ ਤੇ ਕਿਸਾਨੀ ਅੰਦੋਲਨ 'ਚ ਵੀ ਕੀਤਾ ਆ।
ਕੀਤਾ। ਮੈਂ ਇਹੀ ਸਵਾਲ ਕਰਨ ਲੱਗੀ ਸੀ ਜੀ।
ਤੋ ਇਸ ਇਸ ਗੱਲ ਤੋਂ ਉਹ ਬੜਾ ਪਰੇਸ਼ਾਨ ਆ ਕਿ ਜਿਹਨੇ ਕਿਸਾਨੀ ਅੰਦੋਲਨ ਰਚ ਕੇ ਮੇਰੀ ਮੈਨੂੰ ਹਰਾਇਆ ਹੋਵੇ, ਫਿਰ ਉਦੋਂ ਬਾਅਦ ਪੰਜਾਬ ਦੇ ਲੋਕੀ ਫਿਰ ਡਟ ਕੇ ਖੜ੍ਹੇ ਰਹਿਣ ਔਰ ਕਿਸੇ ਕਿਸਮ ਦੇ ਜ਼ਬਰ ਦਾ ਟਾਕਰਾ ਕਰਨ ਲਈ ਤਿਆਰ ਰਹਿਣ, ਉਹ ਪੰਜਾਬ ਦੀ ਝਾਕੀ ਮੈਂ ਨਹੀਂ ਰਹਿਣ ਦੇਣੀ।
ਹੂੰ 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 ਬਿਲਕੁਲ, ਮੈਂ ਇਹੀ ਸਵਾਲ ਕਰਨ ਲੱਗੀ ਸੀ ਕਿ ਕਿਤੇ ਨਾ ਕਿਤੇ ਕਿਸਾਨੀ ਅੰਦੋਲਨ ਦਾ ਜਿਹੜੀ ਛਾਪ ਉਹਨਾਂ ਦੇ ਮਨ 'ਚ ਛਪੀ ਹੋਈ ਹੈ, ਕਿਤੇ ਉਹਦਾ ਹੀ ਅਸਰ ਤਾਂ ਨਹੀਂ ਦਿਖਾਈ ਦੇ ਰਿਹਾ?
ਪੂਰੀ ਤਰ੍ਹਾਂ ਮੈਂ ਇਹ ਸਪਸ਼ਟ ਕਹਿਣਾ ਚਾਹੁੰਦਾ ਵੀ ਚੌਵੀ ਦੀਆਂ ਚੋਣਾਂ 'ਚ ਜੇ ਮੋਦੀ ਜਿੱਤ ਜਾਂਦਾ ਤੇ ਪੰਜਾਬ ਦੀ ਮੌਜੂਦਾ ਹਾਲਾਤ ਇਹ ਨਹੀਂ ਰਹੇਗੀ।
ਹੂੰ
ਉਹ ਖਬਰੇ ਪੰਜਾਬ ਨੂੰ ਕੀ ਕਰਨਾ ਚਾਹੁੰਦਾ। ਮੈਨੂੰ ਚਿੰਤਾ ਇਸ ਗੱਲ ਦੀ ਆ ਵੀ ਕੀ ਸਾਡਾ ਵਜੂਦ ਇੱਦਾਂ ਦਾ ਕਾਇਮ ਰਹੇਗਾ?
ਹੂੰ
ਕੀ ਸਾਡੇ ਜਿਹੜਾ ਗੁਰੂਆਂ ਦਾ ਇਤਿਹਾਸ ਰਚਿਆ ਗਿਆ, ਜਿਹੜਾ ਉਹ ਬਾਣੀ ਦਾ ਰੂਪ ਆ, ਉਹ ਸਾਡੇ ਸਾਹਮਣੇ ਇਹ ਰਹਿਣ ਦੇਗਾ ਕਿ ਨਹੀਂ ਦੇਗਾ? ਯਤਨ ਕਰੇਗਾ ਮੋਦੀ ਐਸਾ ਨਾ ਰਹਿ ਸਕੇ।
ਹੂੰ ਹੂੰ
ਔਰ ਉਹਨੂੰ ਬਹੁਤ ਸਾਰੇ ਏਜੰਟ ਮਿਲ ਗਏ ਪੰਜਾਬ ਦੇ ਵਿੱਚੋਂ ਉਹਦਾ ਕੰਮ ਕਰਨ ਵਾਲੇ।
ਹੂੰ ਹੂੰ
ਇਸ ਲਈ ਪੰਜਾਬੀ ਹੋ, ਯੋਧੇ ਹੋ, ਮੈਂ ਤੁਹਾਨੂੰ ਇਹ ਅਪੀਲ ਕਰਦਾ ਵੀ ਮੋਦੀ ਦੇ ਇਸ ਗੱਲ ਨੂੰ ਸਮਝਿਆ ਜਾਵੇ ਵੀ ਪੰਜਾਬ ਦੀ ਉੱਥੇ ਛੱਬੀ ਜਨਵਰੀ ਨੂੰ ਝਾਕੀ ਕਿਉਂ ਨਹੀਂ ਹੈ।
ਹੂੰ ਹੂੰ
ਇਹ ਝਾਕੀ ਨਾ ਹੋਣ ਪਿੱਛੇ ਪੰਜਾਬ ਦੇ ਪ੍ਰਤੀ ਡੂੰਘੀ ਨਫ਼ਰਤ ਹੈ ਮੋਦੀ ਦੇ ਮਨ 'ਚ, ਆਰ ਐਸ ਐਸ ਦੇ ਮਨ 'ਚ।
ਹੂੰ
ਅਸੀਂ ਉਸ ਨਫ਼ਰਤ ਨੂੰ ਸਮਝੀਏ ਔਰ ਆਪਣਾ ਸਿਰ ਉੱਚਾ ਕਰਕੇ ਕਹੀਏ ਵੀ ਕਿਸੇ ਵੀ ਜ਼ੁਲਮ ਦੇ ਸਾਹਮਣੇ ਅਸੀਂ ਝੁਕਾਂਗੇ ਨਹੀਂ।
ਹੂੰ ਹੂੰ
ਸਾਡੀ ਝਾਕੀ ਸਾਡੇ ਮਨਾਂ 'ਚ ਆ, ਦਿੱਲੀ ਦੀ ਝਾਕੀ ਜੇ ਨਹੀਂ ਵੀ ਹੋਏਗੀ, ਅਸੀਂ ਆਪਣੇ ਪੰਜਾਬ ਦੇ ਇਤਿਹਾਸ ਦੀ ਝਾਕੀ ਪਿੰਡ ਪਿੰਡ ਲੋਕਾਂ ਕੋਲ ਲੈ ਕੇ ਜਾਵਾਂਗੇ।
ਹੂੰ
ਇਹ ਮਨ ਬਣਾਓ। ਮੈਂ ਇਸ ਕਦਮ ਦੀ ਮੋਦੀ ਸਰਕਾਰ ਦੀ ਡਟ ਕੇ ਨਿਖੇਧੀ ਕਰਦਾ।
ਬਿਲਕੁਲ ਪਾਸਲਾ ਸਾਹਿਬ, ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਇੱਕ ਮੁਲਕ ਹੈ ਤੇ ਉਸ ਮੁਲਕ ਦੇ ਵਿੱਚ ਜਿੰਨੇ ਵੀ ਸੂਬੇ ਨੇ ਸਾਰੇ ਉਹਦੇ ਅੰਗ ਨੇ, ਤੇ ਜੇਕਰ ਸਾਡਾ ਕੋਈ ਇੱਕ ਅੰਗ ਖਰਾਬ ਹੋ ਜਾਂਦਾ ਜਾਂ ਸਾਡਾ ਸਾਡਾ ਕਿਸੇ ਇੱਕ ਅੰਗ ਦੇ ਪ੍ਰਤੀ ਕੋਈ ਤਕਲੀਫ ਹੁੰਦੀ ਹੈ ਤਾਂ ਅਸੀਂ ਉਹਨੂੰ ਜੜ੍ਹ ਤੋਂ ਵੱਢ ਕੇ ਤਾਂ ਨਹੀਂ ਸੁੱਟ ਦਿੰਦੇ। ਪਰ ਇਹ ਜਿਹੜੀ ਗੱਲ ਹੋ ਰਹੀ ਹੈ ਕਿ ਪੰਜਾਬ ਦੀ ਝਾਕੀ ਨਹੀਂ ਆਏਗੀ ਤੇ ਪੰਜਾਬ ਨੂੰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ 'ਚ ਪਿੱਛੇ ਕੀਤਾ ਜਾ ਰਿਹਾ, ਕੀ ਇਹ ਅੰਗ ਨੂੰ ਵੱਢ ਕੇ ਸੁੱਟਣ ਵਾਲੀ ਗੱਲ ਹੀ ਹੈ ਨਾ ਇੱਕ ਤਰ੍ਹਾਂ?
ਮੋਦੀ ਕਰ ਹੀ ਰਿਹਾ। ਮੋਦੀ ਜਦ ਦਾ ਸੱਤਾ ਤੇ ਆਇਆ, ਰਾਜਪਾਲਾਂ ਦੀ ਤੇ ਸੂਬਾਈ ਸਰਕਾਰਾਂ ਦੀ ਲੜਾਈ ਸ਼ੁਰੂ ਆ।
ਹੂੰ
ਪਹਿਲਾਂ ਕਦੀ ਨਹੀਂ ਇੱਦਾਂ ਇਸ ਰੂਪ 'ਚ ਦੇਖੀ ਗਈ।
ਹੂੰ
ਜਿੱਥੇ ਵੀ ਗੈਰ ਭਾਜਪਾ ਸਰਕਾਰ ਆ, ਉੱਥੇ ਰਾਜਪਾਲ ਬੀਜੇਪੀ ਦੇ ਏਜੰਟ ਦੇ ਤੌਰ ਤੇ ਕੰਮ ਕਰਦੇ ਆ।
ਹੂੰ
ਉਹ ਸਰਕਾਰ ਪਰੇਸ਼ਾਨ ਹੁੰਦੀ ਆ ਤੇ ਲੋਕਾਂ 'ਚ ਗੱਲ ਜਾਂਦੀ ਆ ਵੀ ਰਾਜਪਾਲ ਸਾਨੂੰ ਕੰਮ ਕਰ ਨਹੀਂ ਦੇ ਰਿਹਾ।
ਹੂੰ
ਕਸ਼ ਜੰਮੂ ਕਸ਼ਮੀਰ ਵਿੱਚ ਵੀ ਇਹੀ ਵਾਪਰਿਆ।
ਬਿਲਕੁਲ ਜੀ।
ਜੰਮੂ ਕਸ਼ਮੀਰ ਜੋ ਵਾਪਰਿਆ, ਦੁਨੀਆ ਸਭ ਹੁਣ ਦੁਹਾਈ ਪਾ ਰਹੀ ਹੈ ਵੀ ਜੰਮੂ ਕਸ਼ਮੀਰ ਨੂੰ ਪਾਸੇ ਕਰਕੇ ਤਿੰਨ ਸੌ ਸੱਤਰ ਧਾਰਾ ਤੋੜ ਕੇ ਉੱਥੇ ਕਦੇ ਅੱਤਵਾਦ 'ਤੇ ਕਾਬੂ ਪਾਇਆ ਜਾ ਸਕਣਾ?
ਹੂੰ
ਕਿਤੇ ਉਲਟ ਹੋ ਰਿਹਾ ਕੰਮ, ਸਾਡੇ ਜਵਾਨ ਸ਼ਹੀਦ ਹੋ ਰਹੇ ਆ, ਅੱਤਵਾਦੀ ਸਰਗਰਮੀਆਂ ਪਹਿਲਾਂ ਨਾਲੋਂ ਤੇਜ਼ ਹੋ ਗਈਆਂ ਔਰ ਫਿਰ ਲਗਾਤਾਰ ਹੀ ਫੌਜ ਦੀ ਜਿੱਦਾਂ ਦੁਰਵਰਤੋਂ ਉੱਥੇ ਵਰਤੋਂ ਕੀਤੀ ਜਾ ਰਹੀ ਆ, ਇਹ ਕੋਈ ਚੰਗੀ ਗੱਲ ਨਹੀਂ ਹੈ।
ਹੂੰ ਹੂੰ ਜੀ।
ਫੌਜ ਨੂੰ ਅੰਦਰੂਨੀ ਕੰਮਾਂ ਲਈ ਇਸਤੇਮਾਲ ਕਰਨਾ ਕਿਤੇ ਇਲਾਜ ਨਹੀਂ ਹੈ ਦੁਨੀਆ 'ਚ।
ਹੂੰ ਹੂੰ
ਇਹ ਇਲਾਜ ਬੜਾ ਖਤਰਨਾਕ ਆ। ਇਹਦੇ ਨਾਲ ਲੋਕਾਂ ਦੀ ਬੇਗਾਨਗੀ ਦੀ ਭਾਵਨਾ ਲਗਾਤਾਰ ਵੱਧਦੀ ਜਾ ਰਹੀ ਹੈ।
ਜੀ।
ਲੇਕਿਨ ਉਹਦੇ ਲਈ ਇਹ ਚਿੰਤਾ ਦਾ ਵਿਸ਼ਾ ਨਹੀਂ।
ਔਰ ਪੰਜਾਬ 'ਚ ਵੀ ਉਹ ਜੋ ਕਰ ਰਿਹਾ, ਇਸ ਕਰਕੇ ਉਹ ਲਈ ਚਿੰਤਾ ਦਾ ਵਿਸ਼ਾ ਨਹੀਂ ਵੀ ਜੇ ਮੇਰੇ ਕਦਮ ਨਾਲ ਪੰਜਾਬ ਕੀ ਮਹਿਸੂਸ ਕਰੇਗਾ। ਸਗੋਂ ਉਹ ਤਾਂ ਚਾਹੁੰਦਾ ਆ ਵੀ ਪੰਜਾਬ ਦੇ ਲੋਕ ਇਹ ਮਹਿਸੂਸ ਕਰਨ, ਤਾਂ ਫੇਰ ਉਹ ਉਹਨਾਂ ਨੂੰ ਜ਼ਬਰ ਨਾ ਦਬਾ ਕੇ ਲੋਕਾਂ ਨੂੰ ਦੱਸੇ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਦਬਾਉਣ ਦੇ ਸਮਰੱਥ ਹਾਂ।
ਜੀ ਬਿਲਕੁਲ।
ਉਹਨੂੰ ਸਮਝ ਲੈਣਾ ਚਾਹੀਦਾ ਇਹ ਸਮਰੱਥਾ ਨਹੀਂ ਰਹੇਗੀ। ਅੰਗਰੇਜ਼ ਰਾਜ ਨਹੀਂ ਇਸ ਸਮਰੱਥਾ ਨੂੰ ਤੋੜ ਸਕਿਆ।
ਜੀ।
ਤੇ ਮੈਂ ਹੁਣ ਵੀ ਮੈਨੂੰ ਪੂਰਾ ਮਾਣ ਹੈ ਕਿ ਪੰਜਾਬ ਦੇ ਲੋਕੀ ਮੋਦੀ ਦੇ ਹਰ ਚਾਲ ਦਾ ਟਾਕਰਾ ਕਰਕੇ ਆਪਣੇ ਨਾਵਰੀ ਦੇ ਇਤਿਹਾਸ ਨੂੰ ਕਾਇਮ ਰੱਖਣਗੇ।
ਜੀ ਬਿਲਕੁਲ ਜੀ। ਸੋ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।